ਭੈਣ ਜੀ, ਹੁਣ ਛੁੱਟੀ ਦਿਓ ਸਾਨੂੰ, ਜਾਈਏ ਆਪਾਂ, ਬੜਾ ਟਾਈਮ ਹੋ ਗਿਆ।
ਗੋ ਗੋਲਡੀ ਨੂੰ ਤੇ ਆ ਲੈਣ ਦੋ।
ਪਤਾ ਨਹੀਂ ਗੋਲਡੀ ਕਿਉਂ ਲੇਟ ਹੋ ਗਿਆ।
ਹਾਂ,
ਕਹਿੰਦਾ ਸੀ ਮੰਮੀ ਮੈਂ ਬਸ ਜਲਦੀ ਜਾਣਾ ਤੇ ਜਲਦੀ ਆ ਜਾਣਾ।
ਹਾਂਜੀ, ਹੁਣੇ ਤੇ ਫੋਨ ਕੀਤਾ ਸੀਗਾ, ਕਹਿੰਦੇ ਬਸ ਮੈਂ ਆ ਗਿਆ।
ਕੋਈ ਨਹੀਂ, ਆ ਜਾਂਦਾ ਫਿਰ।
ਹੋ ਸਕਦਾ ਟ੍ਰੈਫਿਕ ਹੋਵੇ, ਟ੍ਰੈਫਿਕ 'ਚ ਫਸ ਗਏ ਹੋਣ।
ਹਾਂ
ਫੋਨ ਕਰਨਾ ਸੀ।
ਫੋਨ ਕੀਤਾ ਸੀਗਾ, ਕਹਿੰਦੇ ਮੈਂ ਬਸ ਆ ਗਿਆ।
ਭੈਣ ਜੀ, ਮੇਰੀ ਤੇ ਬੜੇ ਮਨ ਦੀ ਖਾਹਿਸ਼ ਹੈਗੀ ਸੀ ਕਿ ਮੈਂ ਆਪਣੀ ਬੇਟੀ ਨੂੰ ਸਾਰਾ ਕੁਝ ਦਿਆਂ, ਦੁਨੀਆ ਦੀ ਹਰ ਚੀਜ਼ ਦਿਆਂ, ਪਰ ਗੋਲਡੀ ਨੇ ਮੈਨੂੰ ਮਨਾ ਕਰਤਾ, ਮੰਮੀ ਅਸੀਂ ਕੁਛ ਨਹੀਂ ਜੇ ਲੈਣਾ, ਮੈਂ ਸਿੰਪਲ ਵਿਆਹ ਕਰਨਾ ਬਸ। ਤੇ ਸਿੰਪਲ ਵਿਆਹ ਕਰਕੇ ਲੈ ਗਿਆ। ਮੇਰੀ ਤਾਂ ਰੀਝ ਹੀ ਵਿੱਚੇ ਰਹਿ ਗਈ, ਇਹਨੂੰ ਇੰਨੀਆਂ ਚੀਜ਼ਾਂ ਮੈਂ ਦੇਣੀਆਂ ਸੀ ਜੋ ਸੋਚਿਆ ਹੋਇਆ ਸੀ।
ਹਾਂ, ਦੱਸਦੀ ਸੀ ਮੈਨੂੰ ਕਿਰਨ, ਜਦੋਂ ਵਿਆਹ ਕਰਵਾ ਕੇ ਸਾਡੇ ਘਰੇ ਗਈ ਨਾ, ਦੱਸਦੀ ਸੀ, ਕਹਿੰਦੀ ਮੰਮੀ ਜੀ ਮੇਰੀ ਮੰਮੀ ਨੇ ਤਾਂ ਬੜਾ ਸੋਚਿਆ ਹੋਇਆ ਸੀ ਕਿ ਮੈਂ ਤੇਰਾ ਵਿਆਹ ਨਾ ਬੜੀ ਚਾਅ ਨਾਲ ਕਰਨਾ, ਮੈਂ ਤੇਰੇ ਵਿਆਹ 'ਚ ਆਹ ਵੀ ਕਰਨਾ, ਆਹ ਵੀ ਕਰਨਾ। ਅਹ ਬੜੇ ਮੇਰੀ ਮੰਮੀ ਨੇ ਸੁਪਨੇ ਸਜਾਏ ਹੋਏ ਸੀ ਕਿ ਮੈਂ ਤੈਨੂੰ ਹਰ ਇੱਕ ਚੀਜ਼ ਦੇਣੀ ਹੈਗੀ ਆ। ਪਰ ਪਰ ਅ, ਮੰਮੀ ਜੀ ਇਹਨਾਂ ਦੀ ਇਹ ਡਿਮਾਂਡ ਸੀ ਕਿ ਮੈਂ ਵਿਆਹ ਸਾਦਾ ਹੀ ਕਰਨਾ, ਮੈਂ ਕੋਈ ਚੀਜ਼ ਲੈਣੀ ਦੇਣੀ ਨਹੀਂ ਹੈਗੀ।
ਭੈਣ ਜੀ, ਬੱਚਿਆਂ ਦੀ ਮੰਨਣੀ ਪੈਂਦੀ, ਕੀ ਕੀਤਾ ਜਾਵੇ।
ਹੂੰ।
ਮੈਂ ਤੇ ਬਹੁਤ ਗੋਲਡੀ ਮਨਾਇਆ, ਪਰ ਗੋਲਡੀ ਮੰਨਿਆ ਹੀ ਨਹੀਂ ਹੈਗਾ। ਮੇਰੀ ਤੇ ਖਾਹਿਸ਼ ਹੀ ਸਾਰੀ ਰਹਿ ਗਈ ਜੀ ਵਿੱਚ।
ਕੋਈ ਨਹੀਂ ਭੈਣ ਜੀ, ਜੋ ਤੁਸੀਂ ਕੀਤਾ ਸਹੀ ਕੀਤਾ। ਮੈਂ ਤਾਂ ਵੈਸੇ ਆਪਣੇ ਪੁੱਤ ਨੂੰ ਕਿਹਾ ਸੀ ਹੋਰ ਜ਼ਿਆਦਾ ਕੁਝ ਨਹੀਂ, ਚੱਲ ਉਹਨਾਂ ਨੂੰ ਮਿਲਣੀਆਂ ਹੀ ਤੇ ਕਹਿ ਦੇ। ਤੇ ਹੈ ਨਾ ਭੈਣ ਜੀ, ਜਿਨ੍ਹਾਂ ਦੇ ਨਾਲ ਆਪਾਂ ਮਿਲਣੀਆਂ ਕੀਤੀਆਂ ਹੁਣ ਉਹਨਾਂ ਨੂੰ ਤੇ ਇਹ ਚੀਜ਼ ਦੀ ਆਸ ਹੁੰਦੀ ਹੈ ਨਾ, ਹੈ ਹੈ ਨਾ।
ਆਸ ਹੁੰਦੀ ਹੈ, ਨਹੀਂ ਇਹ ਪੱਕੀ ਗੱਲ ਹੈ।
ਲਾਲਚ ਨਹੀਂ ਮੈਨੂੰ ਕੋਈ ਵੀ, ਹੈ ਨਾ, ਮੈਨੂੰ ਕੋਈ ਲਾਲਚ ਨਹੀਂ।
ਨਹੀਂ ਨਹੀਂ।
ਜਿਤਨਾ ਮੇਰੇ ਪੁੱਤ ਨੇ ਕੀਤਾ ਸਹੀ ਕੀਤਾ।
ਹਾਂ।
ਪਰ ਪਤਾ ਕੀ ਆ, ਕਈ ਵਾਰੀ ਭੈਣ ਜੀ ਤੁਹਾਨੂੰ ਪਤਾ ਹੈ, ਅ, ਜਿਸ ਤਰ੍ਹਾਂ ਚਾਚੇ ਤਾਏ, ਬੇਟਾ ਮੇਰੀ ਗੱਲ ਨੂੰ ਬੁਰਾ ਨਾ ਮਨਾਵੇ। ਪਤਾ ਕਿ ਭੈਣ ਜੀ ਉਹ ਫਿਰ ਮੂੰਹ ਲਿਹਾਜ਼ਾ ਤੇ ਰੱਖਣਾ ਹੀ ਪੈਂਦਾ ਨਾ, ਰਿਸ਼ਤੇਦਾਰ ਹੁੰਦੇ ਆ। ਹੁਣ ਜਦੋਂ ਇਹਦਾ ਵਿਆਹ ਹੋ ਗਿਆ ਤੇ ਸਾਰੇ ਮੈਨੂੰ ਕਹਿੰਦੇ, ਮੈਨੂੰ ਸਾਰੇ ਕਹਿੰਦੇ ਭੈਣ ਜੀ ਆਪਾਂ ਤੇ ਤੁਹਾਡੇ ਮੁੰਡੇ ਦੀ ਵੀ ਮਿਲਣੀ ਕਰਵਾਈ ਸੀ, ਹੈਨਾ, ਆਪਾਂ ਤੇ ਸਰਦਾਰ ਦੀ ਵੀ ਮਿਲਣੀ ਕਰਵਾਈ ਸੀ, ਤੁਸੀਂ ਭੈਣ ਜੀ ਵਿਆਹ ਸਾਦਾ ਹੀ ਕਰ ਲਿਆ, ਕੀ ਹੋਇਆ, ਕੁੜੀ ਵਾਲਿਆਂ ਕੋ ਕੁਝ ਹੈ ਨਹੀਂ। ਮੈਂ ਕਿਹਾ ਨਾ ਨਾ, ਬੜੇ ਬੰਦੇ ਵਧੀਆ, ਕਿੰਨਾ ਵੱਡਾ ਤੁਹਾਡਾ ਬਿਜ਼ਨਸ ਆ, ਹੈਨਾ।
ਨਹੀਂ ਨਹੀਂ, ਇਹ ਤੇ ਹੈ ਹੀ ਹੈ।
ਤੇ ਮੈਂ ਕਿਹਾ ਉਹਨਾਂ ਦੀ ਮਰਜ਼ੀ ਹੈ ਨਾ, ਹੈਨਾ। ਪਰ ਭੈਣ ਜੀ ਸਾਡੇ ਮਨ 'ਚ ਵਿੱਚ ਕਿਤੇ ਮਾਸਾ ਲਾਲਚ ਨਹੀਂ ਹੈਗਾ। ਚਲੋ।
ਬੱਚਿਆਂ ਦੀ ਭੈਣ ਜੀ ਮਰਜ਼ੀ ਹੈ, ਬੱਚਿਆਂ ਅੱਗੇ ਹਾਰਨਾ ਪੈਂਦਾ ਜੇ। ਮੈਂ ਤੇ ਇੰਨਾ ਕੁਝ ਸੋਚਿਆ ਸੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਮੈਂ ਕਿਸੇ ਚੀਜ਼ ਤੋਂ ਨਹੀਂ ਦੁਨੀਆ ਰਹਿਣ ਦੇਣਾ ਆਪਣੀ ਧੀ ਨੂੰ। ਜੇ ਮੇਰੇ ਕੋਲ ਹੈਗਾ ਤੇ ਮੈਂ ਕਿਉਂ ਨਾ ਆਪਣੀ ਧੀ ਨੂੰ ਦਿਆਂ, ਮੇਰੇ ਬੱਚੇ ਰਾਜ ਕਰਨ। ਪਰ
ਭੈਣ ਜੀ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕਰ ਲੈਣੀ ਸੀ, ਆਪਾਂ ਜ਼ਿਆਦਾ ਕੁਝ ਨਹੀਂ, ਗਿਆਰਾਂ ਮਿਲਣੀਆਂ ਹੀ ਕਰ ਲੈਣੀਆਂ ਸੀ।
ਉਹ ਕੋਈ ਗੱਲ ਨਹੀਂ, ਇੰਨਾ ਕੋਈ ਗੱਲ ਨਹੀਂ, ਜੇ ਤੁਸੀਂ ਕਹੋਗੇ ਮੈਂ ਹੁਣ ਵੀ ਦੇ ਦਿਆਂਗੀ ਮਿਲਣੀਆਂ ਤਾਂ, ਮੈਂ ਸਭ ਕੁਝ ਕਰ ਦਿਆਂਗੀ।
ਭੈਣ ਜੀ ਹੁਣ ਕੀ ਫਾਇਦਾ, ਹੁਣ ਤਾਂ ਵਿਆਹ ਨੂੰ ਹਫਤਾ ਹੋ ਗਿਆ ਹੈ ਨਾ, ਚੰਗਾ ਨਹੀਂ ਲੱਗਦਾ ਫਿਰ। ਫਿਰ ਮੇਰੇ ਭੈਣ ਜੀ ਕੁੜਮਾਂ ਦੀ ਬੇਇੱਜ਼ਤੀ ਹੋਣੀ ਆ, ਲੋਕਾਂ ਨੇ ਕਹਿਣਾ ਦਸ ਆ ਚੰਗੀ ਸੱਸ ਆ, ਇਹਨੇ ਮੂੰਹੋਂ ਮੰਗ ਕੇ ਲਿਆ। ਮੈਂ ਮੂੰਹੋਂ ਥੋੜਾ ਮੰਗਦੀ ਭੈਣ ਜੀ, ਮੇਰਾ ਨਾਲੇ ਸੁਭਾਅ ਹੀ ਨਹੀਂ ਇਸ ਤਰ੍ਹਾਂ ਦਾ ਹੈਗਾ।
ਚਲੋ ਛੱਡੋ ਮੰਮੀ, ਮੈਂ ਤੇ ਆਪਣੇ ਆਪ ਨੂੰ ਬੜਾ ਲੱਕੀ ਮੰਨਦੀ ਹਾਂ ਕਿ ਮੈਨੂੰ ਇੰਨਾ ਵਰਗਾ ਲਾਈਫ ਪਾਰਟਨਰ ਮਿਲਿਆ, ਜਿਨ੍ਹਾਂ ਨੂੰ ਬਿਲਕੁਲ ਵੀ ਲਾਲਚ ਨਹੀਂ ਲੈਣ ਦੇਣ ਦਾ।
ਹਾਂ ਹਾਂ, ਨਾ- ਨਾ ਪੁੱਤ, ਸਾਨੂੰ ਲਾਲਚ ਨਹੀਂ। ਭੈਣ ਜੀ ਹੋਰ ਦੱਸਾਂ, ਇਹਦੀ ਤਾਈ ਆਈ ਸਗਨ ਪਾਉਣ ਵਾਸਤੇ, ਸਗਨ ਪਾਉਣ ਵਾਸਤੇ ਇਹਨੂੰ ਇਹਦੀ ਤਾਈ ਆਈ ਤੇ ਆ ਕੇ ਗੱਲਾਂ ਬਾਤਾਂ ਕਰਨ ਡੇ ਤੇ ਮੈਨੂੰ ਕਹਿੰਦੇ ਇਹ ਵਿਖਾ ਤੇਰੇ ਕੁੜਮਾਂ ਨੇ ਤੈਨੂੰ ਕਿਹੜਾ ਸੈੱਟ ਪਾਇਆ। ਮੈਂ ਕਿਹਾ ਸੈੱਟ? ਨਾ ਭੈਣ ਜੀ, ਮੇਰੇ ਕੁੜਮਾਂ ਨੇ ਕੁਝ ਨਹੀਂ ਪਾਇਆ ਹੈਗਾ। ਮੈਂ ਕਿਰਨ ਇਸ ਤਰ੍ਹਾਂ ਹੀ ਕਿਹਾ, ਨਹੀਂ ਨਾ ਪਾਇਆ, ਆਪਾਂ ਕੁਝ ਲਿਆ ਹੀ ਨਹੀਂ ਹੈਗਾ। ਫੇਰ ਕਹਿੰਦੇ ਘੱਟੋ ਘੱਟ ਦਾਦੀ ਨੂੰ ਤਾਂ ਕੁਝ ਪਾਇਆ ਏ, ਦਾਦੀ ਆ ਵੱਡੀ ਆ, ਚੱਲ ਤੋਈ ਤੁਹਾਡੇ ਮੁੰਡੇ ਨੇ ਹੋ ਸਕਿਆ ਨਹੀਂ ਉਹਨਾਂ ਕੋਲ ਕੁਝ ਲਿਆ, ਪਰ ਉਹਨਾਂ ਨੂੰ ਦਾਦੀ ਨੂੰ ਤੇ ਪਾਣਾ ਚਾਹੀਦਾ ਸੀ। ਮੈਂ ਕਿਹਾ ਨਾ ਨਾ, ਸਾਨੂੰ ਕੋਈ ਲਾਲਚ ਨਹੀਂ ਹੈਗਾ ਕਿਸੇ ਕਿਸਮ ਦਾ, ਆਪਾਂ ਕੁਝ ਲਿਆ ਹੀ ਨਹੀਂ ਭੈਣ ਜੀ। ਸਿਰਫ ਇਹ ਜ਼ਰੂਰ ਆ ਕਿ ਉੱਥੇ ਤੁਸੀਂ ਕੋਰਟ ਮੈਰਿਜ ਕਰਵਾ ਕੇ ਤੇ ਸਾਨੂੰ ਚਾਹ ਵਾਲੀ ਦੁਕਾਨ ਤੋਂ ਪਕੌੜੇ ਤੇ ਬਿਸਕੁਟ ਖਵਾ ਤੇ ਨਾਲ ਰਸਗੁੱਲੇ ਖਵਾ ਤੇ, ਉਹ ਆਪਾਂ ਖਾ ਕੇ ਤੇ ਘਰੇ ਆ ਗਏ। ਆਪਾਂ ਕਿਹਾ ਇਹ ਇਸ ਤਰ੍ਹਾਂ ਹੀ, ਉਹ ਕਹਿੰਦੇ ਕਿਉਂ ਕੀ ਗੱਲ, ਉਹਨਾਂ ਦਾ ਕੰਮ ਕਾਰ ਨਹੀਂ ਕੋਈ ਹੈਗਾ? ਆਪਾਂ ਕਿਹਾ ਲੈ ਕੰਮ ਤੇ ਉਹਨਾਂ ਦਾ ਵਾਧੂ ਆ। ਫਿਰ ਕਹਿੰਦੇ ਤੁਸੀਂ ਬ੍ਰੈਡ ਪਕੌੜੇ, ਸਮੋਸਾ ਤੇ ਰਸਗੁੱਲਾ ਕਿਉਂ ਖਾਧਾ? ਆਪਾਂ ਕਿਹਾ ਉਹਨਾਂ ਦੀ ਮਰਜ਼ੀ। ਚੰਗਾ ਕਿਰਨ, ਮੈਂ ਜਰਾ ਬਾਹਰ ਵੇਖ ਕੇ ਆਈ, ਹੈਨਾ। ਅ, ਭੈਣ ਜੀ ਸਾਨੂੰ ਕਿਸੇ ਕਿਸਮ ਦਾ ਲਾਲਚ ਨਹੀਂ ਕੋਈ ਵੀ। ਹੁਣ ਵੇਖੋ ਤੁਸੀਂ ਵਰੀਆਂ ਨਹੀਂ, ਵਰੀਆਂ ਕਹਿਣ ਡਈਆਂ, ਇਹ ਸਾਡੇ ਨੋਗੇ ਨਹੀਂ ਦਿੱਤੇ, ਆਪਾਂ ਮੰਗੇ ਥੋੜਾ, ਆਪਾਂ ਤੇ ਹੱਥ ਜੋੜਤਾ ਕਿ ਭੈਣ ਜੀ ਤੁਸੀਂ ਜੋ ਕੀਤਾ ਬੜਾ ਸੋਹਣਾ ਕੀਤਾ, ਸਾਨੂੰ ਲਾਲਚ ਹੈਗਾ ਹੀ ਨਹੀਂ ਕਿਸੇ ਕਿਸਮ ਦਾ, ਸਿਰ ਮੱਥੇ ਜੋ ਤੁਸੀਂ ਕੀਤਾ ਭੈਣ ਜੀ। ਵੈਸੇ ਘਰ ਤਾਂ ਤੁਹਾਡਾ ਸੋਹਣਾ ਹੈ, ਕਿਸੇ ਚੀਜ਼ ਦੀ ਕਮੀ ਨਹੀਂ। ਇਹ ਤਾਂ ਇਹ ਮੇਰੇ ਮੁੰਡੇ ਦੀ ਪਸੰਦ ਹੈ।
ਭੈਣ ਜੀ ਬੱਚੇ ਹੀ ਨਹੀਂ ਮੰਨੇ, ਕੀ ਕੀਤਾ ਜਾਵੇ? ਬੱਚੇ ਹੀ ਨਹੀਂ ਮੰਨੇ। ਗੋਲਡੀ ਤੇ ਬਿਲਕੁਲ ਨਹੀਂ ਸੀ ਮੰਨਦਾ, ਇਹ ਤੇ ਫੇਰ ਮੰਨਦੀ ਸੀ, ਗੋਲਡੀ ਤੇ ਬਿਲਕੁਲ ਨਹੀਂ ਸੀ ਮੰਨਦਾ। ਨਹੀਂ ਮੰਮੀ, ਅਸੀਂ ਕੁਝ ਨਹੀਂ ਜੇ ਲੈਣਾ।
ਅੱਛਾ ਪੁੱਤ ਤੂੰ ਮੰਨਦੀ ਸੀ?
ਹਮ, ਹਾਂਜੀ।
ਨਹੀਂ ਪੁੱਤ, ਤੇਰੀ ਸੱਸ ਇਸ ਤਰ੍ਹਾਂ ਦੀ ਥੋੜਾ ਹੈਗੀ, ਮੈਨੂੰ ਤਾਂ ਲਾਲਚ ਨਹੀਂ ਹੈਗਾ। ਤੇਰੀ ਸਗੋਂ ਦਾਦੀ ਕਹਿੰਦੀ ਸੀ, ਦਾਦੀ ਤੇਰੀ ਕਹਿੰਦੀ ਮੇਰੇ ਪੇਕਿਆਂ ਦੇ ਨੋਗੇ ਬਣਦੇ ਆ। ਮੈਂ ਕਿਹਾ ਬੀਜੀ ਤੁਸੀਂ ਪਰਵਾਹ ਹੀ ਨਾ ਕਰੋ, ਨੋਗੇ ਮੈਂ ਆਪਣੇ ਕੋਲੋਂ ਲੈ ਦੂੰਗੀ। ਤੁਹਾਡੇ ਪੋਤਰੇ ਨੇ ਕਿਹਾ ਸੀ ਕਿ ਮੈਂ ਕੁਝ ਲੈਣਾ ਨਹੀਂ, ਤੇ ਆਪਾਂ ਉਹਦੀ ਗੱਲ ਤੇ ਫੁੱਲ ਚੜਾਏ। ਭੈਣ ਜੀ ਸਾਨੂੰ ਲਾਲਚ ਹੈਗਾ ਹੀ ਨਹੀਂ ਕਿਸੇ ਕਿਸਮ ਦਾ। ਮੇਰੇ ਨਾਲ ਬੈਠੇ ਬੈਠੇ ਢਿੱਡ 'ਚ ਗੈਸ ਹੋ ਗਈ ਭੈਣ ਜੀ, ਮੇਰਾ ਬਾਹਰ ਹੀ ਚੱਕਰ ਲਾ ਕੇ ਆਈ, ਹੈਨਾ, ਲਾ ਕੇ ਆਈ ਚੱਕਰ ਮੈਂ।
ਲਾਵੋ ਜਰਾ, ਕੋਈ ਨੀ, ਲਾਵੋ।
ਠੀਕ ਹੈ ਪੁੱਤ, ਤੂੰ ਖੁਸ਼ ਰਹਿ, ਮੈਨੂੰ ਮੇਰੀ ਨੂੰਹ ਸੋਹਣੀ ਮਿਲ ਗਈ, ਮੈਨੂੰ ਹੋਰ ਕੀ ਚਾਹੀਦਾ ਹੈ।
ਹਾਂਜੀ।
ਇਹ ਸਮਾਨ ਤੋਂ ਵੀ ਕਿਤੇ ਵੱਧ ਚੜ ਕੇ ਹੈਗੀ ਮੇਰੀ ਨੂੰਹ।
ਇਹ ਤੇ ਹੈ ਹੀ ਹੈ। ਮੇਰੀ ਧੀ ਹੈ ਹੀ ਬਹੁਤ ਸਿਆਣੀ ਹੈ, ਬਹੁਤ ਸਿਆਣੀ ਹੈ ਮੇਰੀ ਧੀ।
ਮੈਨੂੰ ਲਾਲਚ ਨਹੀਂ, ਹਾਂਜੀ ਮੈਨੂੰ ਲਾਲਚ ਨਹੀਂ ਭੈਣ ਜੀ ਕਿਸੇ ਚੀਜ਼ ਦਾ।
ਮੰਮੀ, ਤੁਸੀਂ ਤੇ ਖੁਸ਼ ਜੇ ਨਾ?
ਮੈਂ ਬਹੁਤ ਖੁਸ਼ ਆ, ਤੂੰ ਖੁਸ਼ ਆ ਤੇ ਮੈਂ ਖੁਸ਼ ਆ, ਬਸ ਤੈਨੂੰ ਦੇਖ ਕੇ।
ਮੈਂ ਤੇ ਬਹੁਤ ਖੁਸ਼ ਹਾਂ ਮੰਮੀ, ਸਾਰੇ ਬਹੁਤ ਚੰਗੇ ਆ, ਸਾਰੇ ਮੇਰਾ ਬਹੁਤ ਖਿਆਲ ਰੱਖਦੇ ਆ।
ਹਾਂ ਹਾਂ, ਨਹੀਂ ਨਹੀਂ, ਖਿਆਲ ਤਾਂ ਰੱਖਦੇ ਤੇ ਵੇਖ ਲੈ ਤੇਰੀ ਸੱਸ ਨੇ ਗੱਲਾਂ ਗੱਲਾਂ 'ਚ ਸਾਰਾ ਕੁਝ ਸੁਣਾਤਾ, ਸਾਰਾ ਕੁਝ ਸੁਣਾਤਾ। ਮੈਂ ਕਹੀ ਗਈ ਹਾਂ, ਗੋਲਡੀ ਮੰਨਿਆ ਹੀ ਨਹੀਂ ਮੇਰੀ ਗੱਲ, ਇੱਕ ਨਹੀਂ ਸੁਣੀ। ਸਮਾਜ ਬੇਟੇ ਨਹੀਂ ਛੱਡਦਾ, ਵੱਡਿਆਂ ਨੂੰ ਸੋਚਣਾ ਪੈਂਦਾ।
ਉਹ ਨਹੀਂ ਮੰਮੀ,
ਤੇਰੇ ਜਾਂ ਤੇ ਸਾਨੂੰ ਕੋਈ ਕਮੀ ਹੈ ਘਰ 'ਚ, ਤੈਨੂੰ ਪਤਾ ਇਸ ਘਰ ਦੀ ਪੋਜੀਸ਼ਨ, ਸਾਰਾ ਕੁਝ ਰੱਬ ਦਾ ਦਿੱਤਾ ਇੰਨਾ ਵਧੀਆ ਹੈਗਾ, ਤੇ ਅਸੀਂ ਜੇ ਦੇ ਦਿੰਦੇ ਤੇ ਕੀ ਸੀ, ਚਾਰ ਚੀਜ਼ਾਂ ਦੇ ਦਿੰਦੇ ਤੇ ਕੀ ਹੋਣਾ ਸੀ।
ਨਹੀਂ ਨਹੀਂ, ਉਹਨਾਂ ਨੇ ਵੈਸੇ ਹੀ ਕਿਹਾ, ਉਹਨਾਂ ਦੇ ਮਨ 'ਚ ਕੁਛ ਵੀ ਨਹੀਂ ਹੋਣਾ।
ਹਾਂ ਹਾਂ, ਗੋਲਡੀ ਦਾ ਸੁਭਾਅ ਤੇ ਮੈਨੂੰ ਇੰਨਾ ਕੁ ਵਧੀਆ ਲੱਗਾ, ਮੈਂ ਤੈਨੂੰ ਦੱਸ ਹੀ ਨਹੀਂ ਸਕਦੀ। ਅੰਦਰ ਬਾਹਰ ਜਾਂਦੀ ਮੈਂ ਤਾਰੀਫਾਂ ਕਰਨੀ ਹੈ। ਮੈਂ ਰੱਬ ਦਾ ਸ਼ੁਕਰ ਕਰਨੀ ਕਿ ਮੈਨੂੰ ਇਹੋ ਜਿਹਾ ਜਵਾਈ ਮਿਲਿਆ। ਜਵਾਈ ਨਹੀਂ, ਮੇਰਾ ਪੁੱਤਰ ਹੈ, ਮੇਰੇ ਪੁੱਤਰਾਂ ਤੋਂ ਵੀ ਵੱਧ ਹੈਗਾ ਈ।
ਹਾਂਜੀ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਸਾਰੇ ਬਹੁਤ ਵਧੀਆ ਵਾ।
ਹਾਂ
ਉਹ ਮੰਮੀ ਨੇ ਵੈਸੇ ਹੀ ਕਿਹਾ ਹੋਣਾ, ਵੈਸੇ ਉਹਨਾਂ ਦੇ ਮਨ 'ਚ ਇਸ ਤਰ੍ਹਾਂ ਦਾ ਕੁਛ ਨਹੀਂ ਹੈ।
ਹਾਂ, ਗੋਲਡੀ ਮੰਨ ਜਾਂਦਾ ਤੇ ਕਿਸੇ ਗੱਲ ਦੀ ਕੋਈ ਕਮੀ ਹੋਣੀ ਸੀ ਹੈਗੀ ਹੋਣੀ, ਨਾ ਇੱਧਰ ਤੇ ਨਾ ਉੱਧਰ।
ਚਲੋ ਕੋਈ ਗੱਲ ਨੀ। ਹਾਂਜੀ।
ਸਾਰੇ ਖੁਸ਼ ਹੋ ਜਾਣੇ ਸੀ, ਰੱਜ ਰੱਜ ਕੇ ਖੁਸ਼ ਹੋਣੇ ਸੀ।
ਆ ਗਏ ਲੱਗਦਾ।
ਚਲੋ ਹਾਂ, ਆ ਗਏ ਲੱਗਦੇ, ਗੋਲਡੀ ਆ ਗਿਆ ਲੱਗਦਾ,
ਹਾਂਜੀ। ਆ ਗਏ।
ਹਾਂਜੀ, ਠੀਕ ਠਾਕ, ਸਤਿ ਸ਼੍ਰੀ ਅਕਾਲ
ਹਾਂਜੀ।
ਆ ਗਿਆ ਪੁੱਤਰ ਮੇਰਾ।
ਜੀ। ਹੋਰ ਠੀਕ ਠਾਕ ਹੋ?
ਹਾਂਜੀ, ਤੂੰ ਸੁਣਾ।
ਬੈਠੋ ਬੈਠੋ।
ਹਾਂ, ਆਓ ਬੈਠੋ ਤੁਸੀਂ।
ਚੱਲੀਏ ਫਿਰ ਆਪਾਂ, ਮੈਂ ਕਿਹਾ।
ਆਹੋ, ਮੈਂ ਵੀ ਕਿਤੇ ਜਾਣਾ ਵਾ, ਨਿਕਲੀਏ ਆਪਾਂ। ਮੰਮੀ ਕਿੱਥੇ?
ਚਲੋ।
ਗੋਲਡੀ ਠਹਿਰ ਕੇ ਚੱਲ ਜਾਣਾ, ਐਡੀ ਕਿਹੜੀ ਗੱਲ ਹੈ।
ਨਹੀਂ ਮੰਮੀ, ਚਲੀਏ, ਵੇਖੋ ਟਾਈਮ ਜ਼ਿਆਦਾ ਹੋਣ ਡਿਆ ਵਾ ਤੇ ਨਿਕਲੀਏ।
ਉਹ ਮੰਮੀ ਕਹਿੰਦੇ ਮੈਂ ਉਹ ਨਾ ਥੋੜਾ ਗਾਰਡਨ 'ਚ ਘੁੰਮਣ ਦੇ ਹੋਣੇ।
ਮਾਰੋ ਆਵਾਜ਼, ਫਿਰ ਚੱਲੀਏ ਆਪਾਂ, ਹਨਾ?
ਹਾਂਜੀ, ਚਲੋ ਚੱਲੀਏ।
ਤੇ ਚਲੋ ਠੀਕ ਹੈ, ਚੱਲਦਾ ਫਿਰ ਮੈਂ ਜੀ।
ਮੇਰੀ ਗੱਲ ਸੁਣ ਪੁੱਤਰ, ਤੂੰ ਮੈਨੂੰ ਨਾ ਆਪਣੇ ਮਾਪ ਦਾ ਕੜਾ ਦੇ ਕੇ ਜਾ।
ਹਾਂਜੀ। ਉਹ ਕਿਉਂ?
ਨਹੀਂ, ਮੈਂ ਬਣਵਾਉਣਾ ਤੇਰੇ, ਮੇਰੇ ਮਨ ਦੀ ਰੀਝ ਹੈਗੀ ਆ।
ਉਹ ਕੋਈ ਨਹੀਂ, ਜਦੋਂ ਕਿਤੇ ਵੇਲਾ ਆਊਗਾ ਨਾ ਉਦੋਂ ਬਣਾ ਲਾਂਗੇ, ਬਣਾ ਲਾਂਗੇ।
ਉਹ ਨਹੀਂ ਨਹੀਂ, ਮੇਰੇ ਮਨ ਦੀ ਵੇਲਾ ਹੀ ਵੇਲਾ ਵੇ, ਉਹ ਇਹ ਕਿਹੜੇ ਦਿਨ ਹੋ ਗਏ ਤੇਰੇ ਵਿਆਹ ਨੂੰ।
ਕੋਈ ਨਹੀਂ, ਮੈਂ ਦੱਸ ਦੂੰਗਾ, ਮੈਂ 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 ਦੱਸ ਦੂੰਗਾ, ਮੈਂ ਦੱਸ ਦੂੰਗਾ ਤੁਹਾਨੂੰ ਜਦੋਂ ਮੈਨੂੰ ਲੋੜ ਹੋਈ, ਮੈਂ ਦੱਸ ਦੂੰਗਾ।
ਨਾ ਨਾ, ਮੇਰੇ ਮਨ ਦੀ ਰੀਝ ਹੈ, ਮੈਂ ਪਾੜਾ ਆਪਣੇ ਪੁੱਤਰ ਨੂੰ ਕੜਾ। ਹਾਂ, ਇਹ ਲੋੜ ਥੋੜੀ ਹੁੰਦੀ ਚੀਜ਼ਾਂ ਦੀ, ਇਹ ਮਨ ਦੀ ਖਾਹਿਸ਼, ਵੱਡਿਆਂ ਦੇ ਮਨ ਦੀ ਰੀਝ ਵੀ ਹੁੰਦੀ ਪੁੱਤਰ।
ਕੋਈ ਗੱਲ ਨਹੀਂ, ਮੈਂ ਦੱਸ ਦੂੰਗਾ। ਚੰਗਾ ਚਲੀ, ਤੂੰ ਮਾਰ ਆਵਾਜ਼, ਚਲੀ, ਕੋਈ ਨਹੀਂ, ਮੈਂ ਦੱਸ ਦੂੰਗਾ। ਕਿਰਨ ਆ, ਮੈਂ ਗੱਡੀ ਮੋੜਨ ਡਿਆ, ਆ ਜਾ ਫਿਰ, ਆ ਜਾਓ ਛੇਤੀ।
ਦੱਸ, ਮੰਨਦਾ ਹੀ ਨਹੀਂ ਪਿਆ, ਕੀ ਕਰਾਂ।
ਉਹ ਮੰਮੀ, ਇਹਨਾਂ ਨੇ ਕਿੱਥੋਂ ਮੰਨਣਾ, ਇਹਨਾਂ ਨੇ ਤੇ ਮਨਾ ਕੀਤਾ ਸੀ ਸਾਰਾ ਕੁਛ ਲੈਣ ਵਾਸਤੇ, ਤੇ ਚੰਗਾ ਹੀ ਆ।
ਤੂੰ ਸਮਝਾ ਨਾ ਫਿਰ, ਇਸ ਤਰ੍ਹਾਂ ਨਹੀਂ ਮੇਰਾ ਮਨ ਨਹੀਂ ਖੁਸ਼ ਹੁੰਦਾ ਇਸ ਤਰ੍ਹਾਂ। ਮੈਂ ਆਪਣੇ ਪੁੱਤਰ ਨੂੰ ਨਾ ਕੋਈ ਮੁੰਦਰੀ, ਨਾ ਕੋਈ ਕੜਾ ਕੁਝ ਪਾਇਆ ਹੀ ਨਹੀਂ, ਨਾ ਕੋਈ ਘੜੀ, ਕੋਈ ਚੀਜ਼ ਨਹੀਂ ਦਿੱਤੀ। ਸਾਰਾ ਕੁਝ ਸਾਡਾ ਬੰਦਾ ਦੇਣਾ। ਤੂੰ ਉਹਨੂੰ ਸਮਝਾ, ਨਹੀਂ ਸਮਝਾ, ਅੱਜ ਨਹੀਂ ਦਿੰਦਾ ਤੇ ਤੂੰ ਮੈਨੂੰ ਕੱਲ ਦੇ ਕੇ ਜਾਈਂ।
ਚਲੋ ਕੋਈ ਗੱਲ ਨਹੀਂ, ਮੈਂ ਮੈਂ ਉਹਨਾਂ ਮੈਂ ਉਹਨਾਂ ਨਾਲ ਗੱਲ ਕਰਕੇ ਵੇਖਾਂਗੀ।
ਹਾਂ
ਮੰਮੀ, ਮੈਂ ਨਾ ਹੁਣ ਚੱਲਦੀ ਆ ਤੇ ਫੇਰ ਆਵਾਂਗੀ।
ਚੱਲ ਠੀਕ ਹੈ। ਉਹ ਮੰਮੀ ਨੂੰ ਤੇ ਆਵਾਜ਼ ਮਾਰ ਲਾ ਉਧਰੋਂ, ਮੰਮੀ ਉਧਰ ਬਾਹਰ ਆ ਗਈ।
ਓਹੋ ਮੰਮੀ।
ਵੇਖਾਂ ਕਿਸੇ ਚੀਜ਼ ਦਾ ਘਾਟਾ ਇਹਨਾਂ ਕੋ? ਇੱਕ ਗੱਡੀ ਆ ਖੜੀ ਆ, ਦੋ ਗੱਡੀਆਂ ਬਾਹਰ ਲੱਗੀਆਂ ਤੇ ਐਕਟਿਵਾ ਮੋਟਰਸਾਈਕਲ ਵੱਖਰੇ। ਜੇ ਦੱਸ ਮੇਰੇ ਪੁੱਤ ਨੇ ਕਹਿ ਹੀ ਦਿੱਤਾ ਸੀ ਕਿ ਮੈਂ ਆਖੇ ਕੋਰਟ ਮੈਰਿਜ ਕਰਵਾਣੀ, ਮੈਂ ਕੋਈ ਚੀਜ਼ ਲੈਣੀ, ਤੇ ਦੱਸ ਇਹਨਾਂ ਨੂੰ ਆਪਣਾ ਨਹੀਂ ਸੀ ਪਤਾ ਕਿ ਦੇ ਦਈਏ ਆਪਾਂ? ਉਹ ਬੱਚਾ ਉਹਨੇ ਕਹਿ ਤਾ ਤਾਂ ਇਹ ਤਾਂ ਸਿਆਣੀ ਬਿਆਣੀ ਸੀ ਨਾ, ਇਹਨੂੰ ਚਾਹੀਦਾ ਸੀ ਕਿ ਮੈਂ ਵੀ ਕੁੜੀ ਲੱਗੀ ਵਿਆਹਣ ਤੇ ਮੈਂ ਕੁਝ ਦੇ ਕੇ ਤੋਰਾਂ। ਬੰਦਾ ਹੋਰ ਕੁਝ ਨਹੀਂ, ਚੱਲ ਮਿਲਣੀ ਕਰਵਾ ਰੰਦਾ। ਦੱਸ ਆਪਾਂ ਕੁਝ ਮੰਗਦੇ ਥੋੜਾ, ਸਾਨੂੰ ਕਿਸੇ ਚੀਜ਼ ਦੀ ਭੁੱਖ ਹੈਗੀ ਆ?
ਆਪਣੇ ਆਪ ਸਮਝ ਨਹੀਂ ਆਈ। ਲੋਕੀ ਤਾਂ ਚਾਹੁੰਦੇ ਕਿ ਸਾਡਾ ਖਰਚਾ ਹੀ ਬਚ ਜਾਵੇ। ਹੈਂ, ਉੱਥੇ ਖਵਾ ਤੇ ਸਾਨੂੰ ਟੁੱਟੀ ਜੀ ਦੁਕਾਨ ਤੇ ਬ੍ਰੈਡ ਪਕੌੜੇ, ਸਮੋਸਾ ਤੇ ਚਮ ਚਮ ਰਸਗੁੱਲੇ। ਬੰਦਾ ਜੇ ਖਵਾਣਾ ਸੀ ਕਿਸੇ ਚੰਗੇ ਰੈਸਟੋਰੈਂਟ 'ਚ ਲੈ ਕੇ ਜਾਂਦੇ, ਸਾਨੂੰ ਖਵਾਉਂਦੇ। ਉਹੋ ਜਿਹਾ ਬੇਵਕੂਫ ਮੇਰਾ ਮੁੰਡਾ, ਪਰ ਨਾ ਹੈ ਮਾਲਦਾਰ ਸਾਮੀ ਆ।
ਮੰਮੀ,
ਹਾਂ ਪੁੱਤ।
ਕੀ ਗੱਲਾਂ ਕਰੀ ਜਾਂਦੇ ਇਕੱਲੇ?
ਕੁਝ ਨਹੀਂ, ਮੈਂ ਕਿਹਾ ਤੁਹਾਡਾ ਘਰ ਹੀ ਕਿੰਨਾ ਵਧੀਆ, ਮੈਂ ਤਾਂ ਪਹਿਲੀ ਵਾਰੀ ਆਈ ਆ। ਹੈਂ, ਬੜਾ ਵਧੀਆ ਤੁਹਾਡੇ ਤੁਸੀਂ।
ਹਾਂਜੀ ਮੰਮੀ, ਆ ਨਾ ਨਵਾਂ ਨਾ ਬਾਹਰ ਦਾ ਲਵਾਇਆ ਗਰਾਸ।
ਅੱਛਾ
ਹਾਂਜੀ, ਨਵਾਂ ਹੀ ਲਵਾਇਆ ਵਾ।
ਅੱਛਾ, ਤੇ ਇੱਥੇ ਵੀ ਪੈਸੇ ਲੱਗੇ ਹੋਣੇ ਆ?
ਹਾਂਜੀ ਮੰਮੀ, ਵੀਹ ਕੁ ਹਜ਼ਾਰ ਲੱਗਾ ਬਸ।
ਕਿੰਨਾ?
ਵੀਹ ਹਜ਼ਾਰ।
ਵੀਹ ਹਜ਼ਾਰ
ਹਾਂਜੀ।
ਆ ਘਾਹ ਲਾਉਣ ਤੇ?
ਹਾਂਜੀ ਹਾਂਜੀ, ਗਾਰਡਨ ਵੱਡਾ ਵਾ ਨਾ, ਤੇ ਫੇਰ ਉਹ ਚਾਰ ਪੰਜ ਜਣੇ ਲੱਗੇ ਸੀ ਲਾਉਣ ਵਾਸਤੇ।
ਤੇ ਪੁੱਤਰ ਆ ਇੱਕ ਮੀਂਹ ਪੈਣ ਦਿੰਦੇ, ਇੱਥੇ ਘਾਹ ਵੀ ਉੱਗ ਜਾਣਾ ਸੀ। ਹੁਣ ਬਾਹਰ ਕਿਹੜੇ ਘਰ ਲੱਗੇ ਘਾਹ ਲੱਗੇ ਹੁੰਦੇ ਆ, ਜਦੋਂ ਬਾਹਰ ਜਾਈਏ ਖੇਤਾਂ ਖੁੱਤਾਂ ਵੱਲ, ਆਪ ਹੀ ਘਾਹ ਜਿੱਥੇ ਹੋਵੇ ਤੇ ਘਾਹ ਆਪ ਹੀ ਉੱਗ ਜਾਂਦਾ।
ਨਹੀਂ ਮੰਮੀ, ਉਹ ਜਿਹੜਾ ਪਹਿਲਾਂ ਲੱਗਾ ਸੀ ਨਾ, ਉਹ ਪੁਰਾਣਾ ਸੀਗਾ, ਦੇਸੀ ਸੀ, ਤੇ ਆਹ ਹੁਣ ਵਿਦੇਸ਼ੀ ਲਵਾਇਆ ਵਾ।
ਅੱਛਾ, ਵਿਦੇਸ਼ੀ ਹੁਣ ਘਾਹ ਵੀ ਹੋਣ ਲੱਗ ਪਏ ਆ।
ਹਾਂਜੀ ਹਾਂਜੀ ਮੰਮੀ, ਤੇ ਆਹ ਹੁਣ ਸਾਰਾ ਨਾ ਇੱਥੇ ਸ਼ੈੱਡ ਪਵਾ ਕੇ ਨਾ, ਹੋ ਸਕਦਾ ਇੱਥੇ ਸਾਰਾ ਕਰਵਾਉਣ ਹੁਣ।
ਅੱਛਾ ਅੱਛਾ। ਆਹੋ, ਜੇ ਤੁਸੀਂ ਨਿੱਕਾ ਮੋਟਾ ਫੰਕਸ਼ਨ ਇੱਥੇ ਵੀ ਕਰਦੇ, ਇੱਥੇ ਟੈਂਟ ਟੁੰਟ ਲੱਗ ਜਾਣਾ ਸੀ ਹਨਾ, ਜੇ ਘਰੋਂ ਤੁਸੀਂ ਤੋਰਦੇ। ਵੈਸੇ ਮੈਂ ਵੈਸੇ ਹੀ ਗੱਲ ਕਹਿਣ ਡਈ ਆ ਕਿ ਤੁਸੀਂ ਘਰੋਂ ਵੀ ਤੋਰ ਸਕਦੇ ਸੀ।
ਹਾਂਜੀ।
ਤੇ
ਹਾਂਜੀ ਹਾਂਜੀ, ਕੱਲ ਹੀ ਪਾਪਾ ਕਹਿੰਦੇ ਸੀ ਗੱਡੀ ਲੈਣੀ ਕੋਈ, ਉਹਨਾਂ ਨੇ ਕਹਿੰਦੇ ਛੋਟੀ ਗੱਡੀ ਲੈਣੀ, ਵੱਡੀ ਚੱਲਣ ਨੀ ਨਾ ਦਈ। ਤੇ ਭਰਾ ਕਹਿੰਦਾ ਸੀ ਕੋਈ ਨੀ ਮੈਂ ਆ ਕੇ ਲੈ, ਬਾਹਰ ਆ ਨਾ ਤੁਹਾਨੂੰ ਪਤਾ ਉਹ।
ਹਾਂ ਹੂੰ ਤੁਸੀਂ ਇੰਨੀਆਂ ਗੱਡੀਆਂ ਵੈਸੇ ਕਰਨੀਆਂ ਕਿਰਾਏ ਕਰੂਏ ਤੇ ਦਿੰਦੇ ਜੇ?
ਨਹੀਂ ਨਹੀਂ, ਉਹਨਾਂ ਨੂੰ ਸ਼ੌਕ ਬੜਾ ਗੱਡੀਆਂ ਦਾ, ਤੇ ਹੁਣ ਕਹਿੰਦੇ ਸੀਗੇ ਕਿ ਉਹ ਜਿਹੜੀ ਚੱਲਦੀ ਨੀ ਅੱਜ ਕੱਲ੍ਹ ਆਟੋਮੈਟਿਕ ਗੇਅਰਾਂ ਤੋਂ ਬਿਨਾਂ, ਉਹ ਵਾਲੀ ਲੈਣੀ ਹੈ।
ਹਾਂ। ਅੱਛਾ
ਹਾਂਜੀ।
ਪੁੱਤ, ਗੱਡੀ ਤੈਨੂੰ ਦੇਣੀ ਆ?
ਨਹੀਂ,
ਸਾਨੂੰ ਨਹੀਂ ਲੋੜ ਹੈਗੀ ਪੁੱਤ, ਆਪਾਂ ਨੀ ਗੱਡੀ ਲੈਣੀ ਬੇਟਾ।
ਪਰ ਉਹਨਾਂ ਨੇ ਤੁਹਾਡੇ ਵਾਸਤੇ ਤੇ ਲੈਣੀ ਨੀ। ਉਹ ਤੇ ਆਪਣੇ ਵਾਸਤੇ ਲੈਣ ਲੱਗੇ, ਤੁਹਾਨੂੰ ਪਤਾ ਤੇ ਬਿਜ਼ਨਸ 'ਚ ਉਹਨਾਂ ਨੂੰ ਆਉਣਾ ਜਾਣਾ ਪੈਂਦਾ।
ਅੱਛਾ ਅੱਛਾ, ਗੱਡੀ ਸਾਨੂੰ ਨਹੀਂ ਦੇਣੀ?
ਹਾਂਜੀ ਹਾਂਜੀ। ਹਾਂਜੀ, ਕਿਉਂ, ਕੀ ਹੋਇਆ?
ਨਹੀਂ ਨਹੀਂ, ਮੈਂ ਵੈਸੇ ਮੈਂ ਕਿਹਾ ਅੱਗੇ ਗੱਡੀਆਂ ਦੋ ਤਿੰਨ ਲੱਗੀਆਂ ਤੇ ਹੋਰ ਗੱਡੀ ਪੁੱਤ ਸ਼ਾਇਦ ਤੇਰੇ ਵਾਸਤੇ ਲੈਣੀ। ਪੁੱਤ ਸਾਨੂੰ ਲਾਲਚ ਹੈਗਾ ਹੀ ਨਹੀਂ, ਆਪਾਂ ਗੱਡੀ ਲੈ ਕੇ ਕਰਨੀ ਆ। ਤੇ ਚਲੀਏ। ਤੇ ਉਹ ਮੈਂ ਵੈਸੇ ਗੱਲ ਕਰਨ ਡਈ ਸੀ, ਆ ਪਹਿਲਾ ਫੇਰਾ ਤੂੰ ਆਈ ਆ ਨਾ, ਕਿਤੇ ਮੰਮੀ ਨੇ ਤੇਰੇ ਨਾਲ ਕੋਈ ਗੱਲ ਗੁੱਲ ਕਰਨੀ ਹੋਣੀ ਆ।
ਹਾਂਜੀ ਚਲੋ। ਹਾਂਜੀ। ਹਾਂਜੀ। ਗੱਲ ਕਰਨੀ ਮਤਲਬ ਕਿਹੜੀ ਗੱਲ ਕਰਨੀ ਹੋਣੀ?
ਉਹ ਨਹੀਂ, ਜਦੋਂ ਕੁੜੀਆਂ ਵਿਆਹ ਤੋਂ ਬਾਅਦ ਪਹਿਲਾ ਫੇਰਾ ਪਾਉਂਦੀਆਂ ਨਾ, ਮੈਂ ਸੁਣਿਆ, ਮੈਨੂੰ ਨਹੀਂ ਪਤਾ, ਉਹ ਪਹਿਲੇ ਫੇਰੇ ਤੇ ਪਤਾ ਨਹੀਂ ਕਦੇ ਕੁਝ ਬਣਦਾ ਬੁੰਦਾ ਹੈਗਾ। ਮੈਂ ਤੈਨੂੰ ਇਹ ਕਹਿਣਾ ਸੀ, ਮੇਰਾ ਤੇ ਨਹੀਂ ਕੁਝ ਬਣਦਾ?
ਏਦਾਂ ਕਰਦੇ ਆਪਾਂ ਪੁੱਛ ਲੈਂਦੇ ਅੰਦਰ ਜਾ ਕੇ ਤੇ ਉਹਨਾਂ ਨੂੰ ਦੱਸ ਦਿੰਦੇ, ਉਹਨਾਂ ਨੂੰ ਪਤਾ ਨਹੀਂ ਨਾ ਹੋਣਾ ਜਾਂ ਇਹਨਾਂ ਨੂੰ ਕਹਿੰਦੇ।
ਨਹੀਂ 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 ਪੁੱਤ, ਇਹ ਇਹਨਾਂ ਨੂੰ ਕੀ ਕਹਿਣਾ? ਮੈਂ ਕਿਹਾ ਜੇ ਕੁਝ ਬਣਦਾ, ਕਿਸੇ ਵੇਲੇ ਕੀ ਹੁੰਦਾ ਹੈ, ਆਪਾਂ ਦੇਣਾ ਵੀ ਹੁੰਦਾ ਤੇ ਅਗਲਿਆਂ ਨੇ ਸਾਨੂੰ ਦੇਣਾ, ਆਪਾਂ ਉਹਨਾਂ ਨੂੰ ਦੇਣਾ, ਮਤਲਬ ਕਹਿਣ ਦਾ ਮਤਲਬ ਇਸ ਤਰ੍ਹਾਂ ਦਾ ਕੁਝ ਬਣਦਾ ਤਾਂ ਨਹੀਂ ਹੈਗਾ।
ਨਹੀਂ ਮੰਮੀ, ਨਹੀਂ ਬਣਦਾ।
ਪੁੱਤ, ਮੇਰੀ ਧੀ ਤਾਂ ਬੜੀ ਨਿਆਣੀ ਜੀ, ਇਹਨੂੰ ਕੁਝ ਪਤਾ ਨਹੀਂ ਹੈਗਾ। ਇਹ ਤੂੰ ਜਾ ਗੋਲਡੀ ਨੂੰ ਭੇਜ ਰਾ, ਮੈਂ ਗੋਲਡੀ ਨੂੰ ਪੁੱਛਦੀ ਹਾਂ, ਹੈਨਾ?
ਚਲੋ ਠੀਕ ਆ, ਮੈਂ ਭੇਜ।
ਪਤਾ ਕੀ, ਤੇਰੇ ਸੌ ਪੇਕਿਆਂ ਦੇ ਵਿੱਚ ਤੇਰੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ। ਅਗਲੇ ਤੇਰੇ ਕੱਲ ਨੂੰ ਤੇਰੀ ਮਾਂ ਕਵੇ ਆ ਤੁਹਾਡੀਆਂ ਦੋ ਤਿੰਨ ਕੰਮ ਵਾਲੀਆਂ, ਅਗਲੇ ਕਹਿਣ ਸਾਸੇ ਦੀ ਦੱਸ ਕੁਝ ਬਣਦਾ ਨਹੀਂ, ਜਾਣ ਲੱਗਿਆ ਕਿਤੇ ਸੌ ਪੰਜਾਹ ਦੇ ਕੇ ਜਾਂਦੀ ਪੁੱਤ, ਹੈਨਾ?
ਹੂੰ।
ਇਹ ਵੀ ਚੀਜ਼ ਵੇਖ ਨਾ, ਹੈਨਾ? ਮੈਂ ਨਹੀਂ ਚਾਹੁੰਦੀ ਕਿ ਕਿਸੇ ਤਰੀਕੇ ਵੀ ਮੇਰੀ ਧੀ ਦੀ ਬੇਇੱਜ਼ਤੀ ਹੋਵੇ। ਜੇ ਕੁਝ ਫਰਜ਼ ਹੈ ਨਾ ਸਾਡਾ ਤੇ ਉਹ ਆਪਾਂ ਕਰਨ ਨੂੰ ਤਿਆਰ ਆ, ਠੀਕ ਹੈ?
ਚਲੋ ਮੈਂ ਪੁੱਛ ਦਿੰਦੀ।
ਹਾਂ, ਭੇਜ ਭੇਜ ਗੋਲਡੀ ਨੂੰ।
ਹਾਂਜੀ।
ਕਿੱਡੀ ਚਲਾਕ ਆ ਕਿ ਤੇਰੀ ਮਾਂ ਦਾ ਤੇ ਸਾਰਾ ਕੁਝ ਬਣਦਾ, ਪਹਿਲੇ ਫੇਰੇ ਆਏ ਆ, ਮੇਰੇ ਕੱਪੜੇ ਬਣਦੇ, ਦਾਦੀ ਦੇ ਕੱਪੜੇ ਬਣਦੇ ਆ, ਮੇਰੇ ਪੁੱਤ ਦੇ ਕੱਪੜੇ ਬਣਦੇ ਆ, ਇਹ ਸਾਰਾ ਕੁਝ ਬਣਦਾ। ਬਾਕੀ ਕੋਈ ਨੀ ਗੱਲ ਨਹੀਂ, ਗੋਲਡੀ ਨੂੰ ਮੈਂ ਕਰਨੀ ਆ, ਪੁੱਤ ਕੀ ਕਰਾਂ, ਜੇ ਕਰਨਾ ਤੇ ਗੋਲ ਮੋਲ ਗੱਲ ਕਰ ਦੇਣਾ, ਕਰ ਦੇਣਾ ਨਹੀਂ ਕਰ ਦੇਣੀ ਆ, ਕੀ ਹੋਇਆ ਜਾਂਦਾ ਮੈਨੂੰ। ਆ ਗਿਆ।
ਹਾਂਜੀ ਮੰਮੀ, ਉਹ ਕਿਰਨ ਨੇ ਕਹਿੰਦੀ ਮੰਮੀ ਬੁਲਾਉਣ ਡੇ।
ਹਾਂ ਇਹ ਹਾਂ ਪੁੱਤ, ਮੈਂ ਮੈਂ ਨਹੀਂ ਗੱਲ ਤੇ ਕੁਝ ਨਹੀਂ ਪੁੱਤ।
ਦੱਸੋ। ਆਓ ਫਿਰ ਚੱਲੀਏ, ਲੇਟ ਹੋਣ ਦੇ। ਚਲੋ।
ਨਹੀਂ, ਮੈਂ ਇੱਕ ਗੱਲ ਕਰਨੀ ਆ। ਵੇਖ, ਵਿਆਹ ਤੋਂ ਬਾਅਦ ਪੁੱਤ ਪਹਿਲੀ ਵਾਰੀ ਮੈਂ ਤੇਰੇ ਸਹੁਰੇ ਆਈ ਆ, ਠੀਕ ਆ?
ਹੂੰ।
ਤੇ ਜੇ ਕੁਝ ਲੈਣਾ ਦੇਣਾ ਬਣਦਾ ਹੈ ਤੇ ਤੂੰ ਦੱਸ ਦੇ, ਕਿਉਂਕਿ ਤੂੰ ਕਿਹਾ ਸੀ।
ਤੇ ਦੇ ਦਿਓ ਉਹਨਾਂ ਦੀਆਂ ਕੰਮਾਂ ਵਾਲੀਆਂ ਨੂੰ ਦੇ ਦੇਣੇ, ਰੁਪਈਆ ਪੰਜ ਸੌ ਦੇ ਦੇਣੇ।
ਨਹੀਂ, ਉਹ ਕੰਮਾਂ ਵਾਲਿਆਂ ਤੇ ਪੰਜ ਸੌ ਦੇ ਦੇਣੇ ਆ।
ਹਾਂ, ਦੇਖੋ ਤੁਸੀਂ ਵੱਡੇ ਜੇ, ਤੁਹਾਨੂੰ ਪਤਾ ਵਾ ਨਾ ਕੀ ਆ, ਮੈਨੂੰ ਥੋੜ੍ਹੀ ਇਹਨਾਂ ਗੱਲਾਂ ਦੀ ਸਮਝ ਹੈ।
ਅ,
ਤੇ ਉਹ ਤੇ ਜੇ ਦੇਣਾ ਵਾ ਤੇ ਸਰਵੈਂਟਸ ਨੂੰ ਦੇ ਦਿੰਦੇ।
ਨ- ਮੈਂ
ਆਓ ਚੱਲੀਏ।
ਨਹੀਂ, ਉਹ ਦੇ ਦਿੰਦੇ ਆ।
ਹਾਂ,
ਤੂੰ ਗੱਲ ਸਮਝਦਾ ਨਹੀਂ, ਮਤਲਬ ਉਹਨਾਂ ਅ, ਲੈਣ ਦੀ ਗੱਲ ਨਹੀਂ, ਮੈਂ ਫਿਰ ਤੈਨੂੰ ਕਰਨੀ ਆ।
ਆਓ।
ਤੂੰ ਦੱਸ ਮੈਨੂੰ ਜੇ ਕੁਝ ਦੇਣਾ ਦੇਣਾ ਇਹਨਾਂ ਨੂੰ ਤੇ।
ਮੰਮੀ, ਮੈਨੂੰ ਸਭ ਪਤਾ ਤੁਸੀਂ ਕਿੱਥੋਂ ਬੋਲਣ ਡਏ ਹੋ, ਮੈਨੂੰ ਸਭ ਪਤਾ ਵਾ, ਠੀਕ ਹੈ।
ਹਾਂ, ਕੀ ਪੁੱਤ?
ਆਪਾਂ ਕੁਛ ਨਹੀਂ ਉਹਨਾਂ ਕੋਲ ਲੈ ਰਹੇ, ਨਾ ਤੁਹਾਡਾ ਕੁਛ ਆਉਣਾ ਆ, ਨਾ ਮੇਰਾ ਕੁਛ ਆਉਣਾ ਵਾ। ਆਏ ਆ, ਚਾਹ ਪੀਤੀ ਆ, ਸ ਸਨੈਕਸ ਖਾਧੇ ਆ, ਰੋਟੀ ਖਾਧੀ ਆ, ਇਸ ਤੋਂ ਬਾਅਦ ਮੰਮੀ ਕੁਛ ਨਹੀਂ ਹੋਣਾ। ਆਓ ਚੱਲੀਏ, ਐਵੇਂ ਇੱਧਰ ਉੱਧਰ ਦੀਆਂ ਗੱਲਾਂ ਕਰਨ ਡੇ ਤੁਸੀਂ, ਕੋਈ ਫਾਇਦਾ ਨਹੀਂ ਇਹਨਾਂ ਦਾ।
ਨਹੀਂ ਨਹੀਂ, ਮੈਂ ਤੇ ਕਹਿੰਦੀ ਇਹ ਰੀਤ ਬਣੀ ਆ, ਕਹਿੰਦੇ ਆ ਉਹ ਜ- ਜਵਾਈ ਘਰ ਆਵੇ ਤੇ ਸੱਸ ਦਾ ਫਰਜ਼।
ਆਓ ਚੱਲੇ, ਬਸ ਇਹ ਹੈ ਕਿ ਆਹ ਫੜੋ। ਕੋਈ ਨਹੀਂ, ਕੋਈ ਨਹੀਂ, ਦਫਾ ਕਰੋ ਰੀਤਾਂ ਨੂੰ।
ਹਾਂ,
ਆਹ ਫੜੋ ਰੁਪਈਆ ਪੰਜ ਸੌ ਤੇ ਉਹਨਾਂ ਦੀਆਂ ਕੰਮਾਂ ਵਾਲੀਆਂ ਨੂੰ ਦੇ ਦਿਓ ਤੇ ਆਓ ਚੱਲੀਏ, ਆ ਜਾਓ।
ਕੰਮਾਂ ਵਾਲੀਆਂ ਨੂੰ ਪੰਜ ਸੌ ਰੁਪਏ ਦੇ ਦਾਂ?
ਪੰਜ ਸੌ ਦੇ ਦਿਓ, ਜ਼ਿਆਦਾ ਦੇਣੇ?
ਅੱਛਾ, ਨਹੀਂ ਤੂੰ ਚੱਲ, ਆ ਗਈ ਆ ਗਈ ਮੈਂ।
ਆ ਜਾਓ ਫਿਰ।
ਦੱਸ, ਅਖੇ ਕੁਝ ਨਾ ਲੈਣਾ ਤੇ ਨਾ ਦੇਣਾ, ਇਹਨੇ ਤੇ ਗੱਲ ਝੱਟ ਹੀ ਮੁਕਾਤੀ ਆ। ਤੇ ਪੰਜ ਸੌ ਦਾ ਨੋਟ ਮੈਂ ਦੇ ਕੇ ਜਾਵਾਂ, ਦੇਨੀ ਫਿਰ ਮੈਂ, ਜੇ ਉਹਨਾਂ ਨੇ ਨਹੀਂ ਕੁਝ ਦੇਣਾ ਤੇ ਮੈਂ ਕਿਉਂ ਦੇਵਾਂ? ਆ ਗਈ ਪੁੱਤ, ਆ ਗਈ ਆ।
ਕਿੰਨਾ ਚਿਰ ਹੋ ਗਿਆ ਜਸਵੀਰ ਅਜੇ ਤੱਕ ਆਈ ਹੋਣੀ। ਮੈਂ ਤੇ ਕਦੋਂ ਵੀ ਵੇਖਣ ਡਈ ਆ, ਮੈਂ ਤੇ ਘੰਟਾ ਹੋ ਗਿਆ ਇੱਥੇ ਬੈਠੀ ਨੂੰ, ਹਜੇ ਤੱਕ ਨਹੀਂ ਆਈ। ਪਤਾ ਨਹੀਂ ਕੀ ਗੱਲ ਕੀ ਹੈ।
ਦਾਦੀ ਜੀ।
ਕੀ ਹੋਇਆ?
ਹਾਂਜੀ ਪੁੱਤਰ।
ਆ ਗਏ ਜੇ ਝਾਈ ਜੀ, ਆ ਗਏ ਆ।
ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤਰ, ਕੀ ਹਾਲ ਹੈ?
ਹਾਂਜੀ, ਵਧੀਆ ਵਧੀਆ।
ਬੜਾ ਟਾਈਮ ਲਾਏ ਜੀ, ਬਹਿ ਜਾ।
ਉਹ ਫਿਰ ਮੰਮੀ ਉੱਥੋਂ ਆਉਣ ਨੀ ਦੇਣ ਦੇ ਸੀਗੇ।
ਅੱਛਾ।
ਹਾਂਜੀ, ਆ ਜਾਓ ਮੰਮੀ, ਬਹਿ ਜਾਓ।
ਆ ਆ ਜਾਓ, ਆ ਜਾਓ। ਮੈਂ ਸਗੋਂ ਉਡੀਕਣ ਡਈ ਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਆ, ਆਏ ਕਿਉਂ ਨਹੀਂ? ਹਾਂ।
ਕੀ ਹੋਇਆ ਮੰਮੀ?
ਕੁਝ ਨਹੀਂ, ਵੈਸੇ ਥੱਕ ਗਈ ਆ।
ਥੱਕ ਗਏ? ਚਲੋ ਤੁਸੀਂ ਬਹਿ ਜਾਓ ਤੇ ਮੈਂ ਨਾ ਅੰਦਰ ਚੱਲਦੀ ਹਾਂ, ਥੋੜਾ ਰੈਸਟ ਕਰ ਲੈਣੀ ਮੈਂ ਵੀ।
ਕਿਰਨ, ਇੱਕ ਕੱਪ ਨਾ ਚਾਹ ਬਣਾ ਕੇ ਲੈ ਆ, ਅੰਦਰ ਰੂਮ 'ਚ ਹੀ ਲੈ ਆ।
ਹਾਂਜੀ। ਚਲੋ ਠੀਕ ਆ, ਮੈਂ ਆਈ। ਠੀਕ ਆ ਮੰਮੀ।
ਹਾਂ।
ਮੰਮੀ ਉਹਨਾਂ ਨੂੰ ਪੁੱਛ ਲੈ ਜੇ ਪੀਣੀ ਤੇ ਉਹਨਾਂ ਲਈ ਵੀ ਬਣਾ ਲਾ।
ਪੀਣੀ ਤੁਸੀਂ ਮੰਮੀ?
ਨਹੀਂ, ਆਪ ਆਪਾਂ ਨਹੀਂ ਪੀਣੀ ਚਾਹ ਤੂੰ।
ਨਹੀਂ ਨਹੀਂ, ਅਸੀਂ ਨਹੀਂ ਚਾਹ। ਆ ਜਾ ਤੂੰ ਆ। ਖਾਲੀ ਇੱਥੇ ਆ ਗਈ ਹੈ, ਉਹਨਾਂ ਨੇ ਕੁਛ ਨਹੀਂ ਦਿੱਤਾ ਰੋਟੀ ਪਾਣੀ?
ਝਾਈ, ਤੂੰ ਰੋਟੀ ਨੂੰ ਰੋਨੀ ਆ, ਉਹ ਪਹਿਲੇ ਫੇਰੇ ਜਿਹੜਾ ਕੱਪੜਾ ਲੀੜਾ ਬਣਦਾ ਉਹਨਾਂ ਨੇ ਉਹ ਨਹੀਂ ਦਿੱਤਾ।
ਹਾਏ ਹਾਏ, ਉਹਨਾਂ ਨੂੰ ਕੀ ਹੋ ਗਿਆ?
ਉਹਨਾਂ ਨੂੰ ਨਹੀਂ ਕੀ ਹੋਇਆ, ਹੋਇਆ ਤੇਰੇ ਪੋਤਰੇ ਨੂੰ ਆ।
ਹਾਂ। ਹਾਂ।
ਉਹ ਦੇਣ ਡੇ ਸੀ।
ਅੱਛਾ।
ਇਹਦੀ ਮਾਂ ਨੇ ਲਿਫਾਫੇ, ਔਰ ਲਿਫਾਫੇ ਵੀ ਮੋਟੇ-ਮੋਟੇ ਸੀ, ਯਾਨੀ ਕਿ ਸਗਨ ਵਾਧੂ ਕੁਝ ਹੋਏਗਾ।
ਅੱਛਾ।
ਪਰ ਤੇਰੇ ਪੋਤਰੇ ਨੇ ਕਹਿਤਾ ਨਾ ਮੈਂ ਕੁਝ ਲੈਣਾ ਤੇ ਨਾ ਮੈਂ ਕੁਝ ਦੇਣਾ, ਤੇ ਪੰਜ ਸੌ ਰੁਪਇਆ ਮੈਨੂੰ ਕਹਿੰਦਾ ਕੰਮਾਂ ਵਾਲੀਆਂ ਨੂੰ ਦੇ ਆਓ। ਮੈਂ ਕਿਹਾ ਉਹਨਾਂ ਨੂੰ ਫਿਰ ਮੈਂ ਕਾਹਦਾ ਦੇਵਾਂ?
ਆਹੋ ਠੀਕ ਹੈ, ਆਹੋ।
ਹੈਂ ਚਾਈ, ਮੈਂ ਵੀ ਨਹੀਂ ਫਿਰ ਦਿੱਤਾ, ਮੈਂ ਵੀ ਗੁੱਛੀ ਮਾਰ ਕੇ ਰੁਪਈਆ ਸੌ ਦੇ ਦਿੱਤਾ।
ਅੱਛਾ। ਹਾਂ ਠੀਕ ਹੈ ਫਿਰ।
ਜਦੋਂ ਸਾਨੂੰ ਨਹੀਂ ਕੁਝ ਦਿੱਤਾ, ਮੈਂ ਕਿਉਂ ਦੇਵਾਂ?
ਆ ਸਾਨੂੰ ਨੀ ਕੋਈ ਤਾਂ ਠੀਕ ਹੈ ਤੇ।
ਅੱਛਾ, ਪਹਿਲੀ ਗੱਲ ਤਾਂ ਝਾਈ ਇਹ ਇਹ ਆਪਣੀ ਵਹੁਟੀ ਨੂੰ ਚਾਹੀਦਾ ਸੀ ਕਿ ਮੇਰੀ ਦਾਦੀ ਘਰੇ ਹੈਗੀ ਆ, ਮੈਂ ਦ- ਟਿਫਨ ਤਿਆਰ ਕਰਾਂ। ਕਿੰਨਾ ਕੁਝ ਉਹਨਾਂ ਨੇ ਬਣਾਇਆ ਸੀ, ਰੋਟੀ ਵਾਲਾ ਡੱਬਾ ਦੇਣ ਲੈ ਕੇ ਨਹੀਂ ਸੀ ਆ ਸਕਦੀ?
ਹਾਂ। ਆਹੋ, ਇਹਨੂੰ ਉਹਨੂੰ ਚਾਹੀਦਾ ਆਪ ਹੀ।
ਨਾਲੇ ਸਾਡਾ ਰਾਤ ਰਾਤ ਦਾ ਸਰ ਜਾਣਾ ਸੀ ਸਾਡਾ।
ਆਹ ਅੱਛਾ, ਇਹਨਾਂ ਨੂੰ ਆਪ ਹੀ ਸੋਚ ਚਾਹੀਦੀ ਸੀ ਨਾ। ਚਲੋ ਭਾਵੇਂ ਧੀ ਜਿੰਨਾ ਮਰਜ਼ੀ ਕਵੇ, ਪਰ ਉਹਨਾਂ ਨੂੰ ਤਾਂ ਕੋਈ ਚਾਹੀਦਾ ਸੀ ਨਾ ਵੀ ਘਰ ਹੈਗੇ ਨੇ ਮੈਂਬਰ, ਘਰ ਬੈਠੇ ਨੇ।
ਆ ਝਾਈ, ਤੂੰ ਸੌ ਆਨੇ ਗੱਲ ਸਹੀ ਕੀਤੀ ਆ।
ਹਾਂ। ਆ ਆ
ਭਾਵੇਂ ਧੀ ਕਹਿੰਦੀ ਸੀ, ਜਵਾਈ ਕਹਿੰਦਾ ਸੀ, ਪਰ ਇਹਦੀ ਸੱਸ ਨੂੰ ਸ਼ਰਮ ਚਾਹੀਦੀ ਸੀ।
ਆ ਉਹੀ ਕਹਿਣਾ, ਸਿਆਣੀ ਬਿਆਣੀ ਸੀ, ਉਹਨੂੰ ਇੰਨਾ ਨਹੀਂ ਸੀ ਪਤਾ ਲੱਗਦਾ?
ਹੈਂ? ਆਪ ਐਡੇ ਐਡੀਆਂ ਮੋਟੀਆਂ ਚੂੜੀਆਂ ਪਾਈਆਂ ਨਹੀਂ ਭੈਣਾ, ਚੈਨ ਪਾਈ ਗਲੇ 'ਚ ਆ, ਡਾਇਮੰਡ ਦੇ ਉਹਨੇ ਟੋਪਸ ਪਾਏ ਆ।
ਅੱਛਾ। ਅੱਛਾ। ਹਾਂ, ਤੇ ਇੱਥੇ ਕੀ ਹੁੰਦਾ ਸੀ?
ਝਾਈ, ਪਹਿਲਾਂ ਘਰ ਨਹੀਂ ਸੀ ਵੇਖਿਆ ਆਪਾਂ, ਇਹ ਤਾਂ ਬੱਚਿਆਂ ਨੇ ਬਾਹਰੋਂ ਬਾਹਰ ਵਿਆਹ ਕਰ ਲਿਆ, ਕੋਰਟ ਮੈਰਿਜ।
ਅੱਛਾ।
ਝਾਈ, ਕਿਤੇ ਘਰ ਨਹੀਂ, ਆਪਣਾ ਘਰ ਤੇ ਉਹਨਾਂ ਦੇ ਅੱਗੇ ਕੁਝ ਵੀ ਨਹੀਂ।
ਹਾਂ। ਅੱਛਾ।
ਨਹੀਂ, ਬੜੇ ਹੀ ਸੌਖੇ।
ਹਾਂ,
ਇੱਕ ਗੱਡੀ ਬਾਹਰ ਲੱਗੀ ਆ, ਦ- ਇੱਕ ਗੱਡੀ ਅੰਦਰ ਲੱਗੀ, ਦੋ ਗੱਡੀਆਂ ਬਾਹਰ, ਤਿੰਨ ਐਕਟਿਵਾ ਲੱਗੀਆਂ, ਦੋ ਮੋਟਰਸਾਈਕਲ, ਉਹ ਵੀ ਮਹਿੰਗੇ ਮਹਿੰਗੇ।
ਅੱਛਾ। ਅੱਛਾ। ਲੈ। ਅੱਛਾ।
ਤੇ ਝਾਈ, ਕਿਤੇ ਪਾਰਕ ਉਹਨਾਂ ਦੀ, ਹਾਏ ਹਾਏ ਹਾਏ, ਉਹ ਤਾਂ ਪਾਰਕ ਕਾਹਦੀ, ਉਹ ਤਾਂ ਪੈਲਸ ਹੈਗਾ ਹੀ, ਐਡਾ ਵੱਡੀ ਪਾਰਕ ਹੀ ਉਹਨਾਂ ਦੀ।
ਹਾਂ। ਅੱਛਾ। ਅੱਛਾ, ਵੀ ਐਡੇ ਸੌਖੇ ਨਹੀਂ।
ਆਹੋ, ਤੇ ਉਥੋਂ ਵੀਹਾਂ ਰੁਪਈਆਂ ਦਾ ਹਾਰ ਕੁੜੀ ਨੇ ਮੁੰਡੇ ਨੂੰ ਪਾਤਾ, ਮੁੰਡੇ ਨੇ ਕੁੜੀ ਨੂੰ ਪਾਤਾ, ਲਓ ਜੀ ਵਿਆਹ ਕਰਤਾ।
ਹਾਂ, ਦੱਸ।
ਝਾਈ, ਪਤਾ ਕਿੰਨੀ ਬੇਇੱਜ਼ਤੀ ਮਹਿਸੂਸ ਹੁੰਦੀ ਆ ਜਦੋਂ ਮੈਨੂੰ ਸਾਰੇ ਜਾਣੇ ਕਹਿੰਦੇ ਆ, ਲੈ ਤੈਨੂੰ ਤਾਂ ਭਾਵੇਂ ਕੁਝ ਨਹੀਂ ਪਾਇਆ, ਪਰ ਘੱਟੋ ਘੱਟ ਦਾਦੀ ਨੂੰ ਤਾਂ ਕੁਝ ਪਾਣਾ ਚਾਹੀਦਾ ਸੀ ਨਾ।
ਹੂੰ। ਹਾਂ, ਤੇ ਹੋਰ ਕੀ, ਵੱਡੇ ਬੰਦਿਆਂ ਨੂੰ ਤੇ ਜ਼ਰੂਰੀ ਹੁੰਦਾ ਵੈ।
ਆ ਝਾਈ, ਹੁਣ ਮੈਂ ਕੀ ਕਰਾਂ?
ਦੇ-
ਇੱਕ ਗੱਲ ਹੀ, ਉਹਦੀ ਮਾਂ ਨੇ ਮੈਨੂੰ ਅੱਜ ਸਾਰੀਆਂ ਗੱਲਾਂ ਖੋਲਤੀਆਂ।
ਹੂੰ
ਉਹ ਕਹਿੰਦੀ ਦੇਣਾ ਤੇ ਆਪਣਾ ਆਪਣੀ ਧੀ ਨੂੰ ਸਾਰਾ ਕੁਝ ਸੀ।
ਹਾਂ, ਤੇ ਕੀ ਹੋਇਆ ਫਿਰ, ਦਿੱਤਾ ਕਿਉਂ ਨਹੀਂ?
ਉਹਨਾਂ ਦਾ ਕਸੂਰ ਨਹੀਂ, ਕਸੂਰ ਗੋਲਡੀ ਦਾ ਹੀ।
ਹਾਂ। ਹਾਂ
ਉਹਨੇ ਕਿਰਨ ਨੂੰ ਮਨਾ ਕੀਤਾ। ਉਹਦੀ ਮਾਂ ਕਹਿੰਦੀ ਮੈਂ ਐਸਾ ਵਿਆਹ ਕਰਨਾ ਸੀ ਕਿ ਲੋਕਾਂ ਨੇ ਇਹ ਵੇਖਣਾ ਸੀ ਕਿ ਵਿਆਹ ਕੀਤਾ ਮੈਂ ਆਪਣੀ ਧੀ ਦਾ।
ਅੱਛਾ, ਤੇ ਗੋਲਡੀ ਨੇ ਕਿਉਂ ਮਨਾ ਕੀਤਾ ਵੀ ਦੱਸ?
ਮੈਨੂੰ ਕੀ ਪਤਾ ਹੁਣ, ਚੁੱਪ ਕਰ, ਹੌਲੀ ਬੋਲ, ਉਹਨੇ ਸੁਣ ਲਿਆ ਤਾਂ।
ਹਾਂ ਹਾਂ।
ਝਾਈ, ਇੱਕ ਕੰਮ ਕਰੀਏ ਆਪਾਂ ਨੂੰਹ ਸੱਸ ਰਲ ਕੇ।
ਹਾਂ, ਦੱਸ।
ਮੇਰੀ ਗੱਲ ਸੁਣ, ਤੂੰ ਹਰ ਵਾਰੀ ਲੜਦੀ ਆ ਕਿ ਕੰਮ ਏਸੀ ਆਪਣੇ ਘਰ ਇੱਕੋ ਹੀ ਆ।